ਮੁਹੱਲਾ ਰਵੀਦਾਸਪੁਰਾ ਫਿਲੌਰ ਵਿੱਚ ਕਈ ਦਿਨਾਂ ਤੋਂ ਲੋਕਾਂ ਦੇ ਘਰਾਂ ਵਿੱਚ ਪਾਣੀ ਨਹੀਂ ਪਹੁੰਚ ਰਿਹਾ ਇਸ ਬਾਰੇ ਲੋਕਾਂ ਵੱਲੋਂ ਕਈ ਵਾਰ ਸਥਾਨਕ ਪ੍ਰਸ਼ਾਸਨ ਤੇ ਵਾਟਰ ਸਪਲਾਈ ਵਿਭਾਗ ਨੂੰ ਬੇਨਤੀਆਂ ਕੀਤੀਆਂ ਗਈਆਂ ਪਰ ਕੋਈ ਹੱਲ ਨਹੀਂ ਹੋਇਆ ਗਰਮੀ ਕੰਨ ਤੇ ਪਾਣੀ ਦੀ ਨਿਕਾਸੀ ਸਪਲਾਈ ਕਰ ਲੋਕਾਂ ਵਿੱਚ ਹਾਹਾਕਾਰ ਮਚੀ ਹੋਈ ਹੈ ਤੇ ਲੋਕ ਨਹਾਉਣਾ ਤਾਂ ਛੱਡੋ ਪਾਣੀ ਪੀਣ ਲਈ ਵੀ ਤਰਸ ਰਹੇ ਹਨ ਇਸ ਸਬੰਧੀ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਯੂਨਿਟ ਰਵੀਦਾਸਪੁਰਾ ਫਿਲੌਰ ਵੱਲੋਂ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਉਣ ਲਈ ਲੋਕਾਂ ਦੇ ਸਹਿਯੋਗ ਨਾਲ 29 ਮਈ ਨੂੰ ਵਾਟਰ ਸਪਲਾਈ ਰਵਿਦਾਸਪੁਰਾ ਦੀ ਟੈਂਕੀ ਤੇ ਧਾਨਾ ਮੁਜਾਰਾ ਕਰਨ ਦਾ ਫੈਸਲਾ ਕੀਤਾ ਹੈ ਆਗੂਆਂ ਨੇ ਕਿਹਾ ਕਿ ਅਗਰ ਵਾਟਰ ਸਪਲਾਈ ਵਿਭਾਗ ਵੱਲੋਂ ਲੋਕਾਂ ਦੀ ਸਮੱਸਿਆ ਦਾ ਹੱਲ ਛੇਤੀ ਨਾ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਵੱਡਾ ਅੰਦੋਲਨ ਕੀਤਾ ਜਾਵੇਗਾ ਜਿਸ ਦੀ ਜ਼ਿੰਮੇਵਾਰੀ ਸਥਾਨਕ ਪ੍ਰਸ਼ਾਸਨ ਦੀ ਹੋਵੇਗੀ ਇਸ ਵੇਲੇ ਮੋਹੱਲਾ ਰਵਿਦਾਸਪੁਰਾ ਵਿੱਚ ਧਾਨੇ ਦੀ ਤਿਆਰੀ ਸਬੰਧੀ ਮੀਟਿੰਗ ਕੀਤੀ ਗਈ ਜਿਸ ਨੂੰ ਕਾਮਰੇਡ ਜਨੈਲ ਫਿਲੌਰ ਮਾਸਟਰ ਹੰਸਰਾਜ ਬਲੋਖਾ ਖਾਸ ਤੌਰ ਤੇ ਸੰਬੋਧਨ ਕੀਤਾ ਗਿਆ ਅੱਜ ਮਹੱਲਾ ਦਾ ਉਦਾਸਪੁਰਾ ਨੂਰਨਾ ਰੋਡ ਤੇ ਇਕੱਠੇ ਹੋਏ ਆ ਲੋਕ ਲਗਾਤਾਰ 15 ਦਿਨ ਹੋ ਗਿਆ ਹੈ ਬੇ ਇਥੇ ਲੋਕ ਜਿਹੜੇ ਆ ਪਾਣੀ ਤੋਂ ਤਰਸੇ ਪਏ ਆ ਮਾਰੂਥਲ ਬਣਿਆ ਆ ਇਥੇ ਤੇ ਨਾ ਕੋਈ ਸਰਕਾਰ ਆਲੇ ਪੁੱਛਦੇ ਆ ਤੇ ਨਾ ਹੀ ਇਥੇ ਦੇ ਜਿਹੜੇ ਕੌਂਸਲਰ ਆ ਜਿਹੜੇ ਨਿਮਾਇਤ ਕੀ ਕਰ ਰਹੇ ਨਾ ਕਮੇਟੀ ਦਫ਼ਤਰ ਆਲੇ ਪੁੱਛਦੇ ਨਾ ਕੌਂਸਲਰ ਪੁੱਛਦੇ ਆ ਪ੍ਰਧਾਨ ਤੱਕ ਇਹ ਨਹੀਂ ਪਹੁੰਚ ਕੀਤੀ ਕੌਂਸਲਾ ਤੱਕ ਪਹੁੰਚ ਕੀਤੀ ਕਿਸੇ ਨੇ ਇਹਨਾਂ ਦੀ ਗੱਲ ਨਹੀਂ ਸੁਣੀ ਜਿਹੜੇ ਲੋਕ ਆ ਉਹ ਪਾਣੀ ਤੋਂ ਕਦਕੇ ਤੱਕ ਤਰਸੇ ਪਏ ਆ ਟੈਂਪਰੇਚਰ ਜਿਹੜਾ ਅੱਜ ਮੌਸਮ ਆ ਉਹ ਲਗਭਗ 42 ਤੋਂ 62 ਡਿਗਰੀ ਹੋ ਗਿਆ ਵੀ ਲੋਕ ਕੱਪੜੇ ਧੋਣ ਤੋਂ ਵੀ ਦੁਖੀ ਆ ਨਹਾਉਣ ਤੋਂ ਵੀ ਦੁਖੀ ਆ ਪਾਣੀ ਪੀਣ ਤੋਂ ਵੀ ਦੁਖੀ ਆ ਇਸ ਕਰਕੇ ਅੱਜ ਅਸੀਂ ਫੈਸਲਾ ਕੀਤਾ ਲੋਕਾਂ ਦੇ ਨਾਲ ਸਲਾਹ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਰੋਡ ਆ ਸਾਡਾ ਜਾ ਰਿਹਾ ਨੂਰਮੈ ਰੋਡ ਇੱਥੇ ਅਸੀਂ ਧਰਨਾ ਲਾਵਾਂਗੇ ਰੋਡ ਜਾਮ ਕਰਾਂਗੇ ਜੇ ਇੱਕ ਦੋ ਦਿਨਾਂ ਵਿੱਚ ਨਾ ਇਹ ਨਹੀਂ ਸੁਣਿਆ ਕਨਾਈ ਕੀਤੀ ਨਾ ਪਾਣੀ ਪਹੁੰਚਦਾ ਦਿੱਤਾ ਇਹ ਲੋਕਾਂ ਨਾਲ ਇਕੱਠੇ ਕਰਕੇ ਇਹ ਜਿਹੜਾ ਰੋਡ ਆ ਜਾਮ ਕਰਾਂਗੇ ਜਿਹੜੀ ਆ ਦੂਜੀ ਬੋਟ ਆ ਜਿਹੜੀ ਲੱਗੀ ਹੋਈ ਆ ਪੂਰੇ ਕੋੜ ਬੈਠ ਕੇ ਪ੍ਰਦਰਸ਼ਨ ਕਰਾਂ ਕਿੰਨੇ ਦਿਨ ਤੋਂ ਪਾਣੀ ਬੰਦ ਹੈ ਇਹ ਲਗਭਗ 15 ਦਿਨ ਹੋ ਗਿਆ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ 15 ਦਿਨ ਹੋ ਗਿਆ ਹੈ ਇਹ बार-बार ਇਸ ਤੇ ਪ੍ਰਧਾਨ ਸਾਹਿਬ ਨੂੰ ਵੀ ਦੱਸਿਆ ਇਹਨਾਂ ਦੇ ਜਿਹੜੇ ਵਿਭਾਗ ਦੇ ਵਾਟਰ ਸਪਲਾਈ ਵਾਲੇ ਆ ਐਸ ਡੀਓ ਉਹਨਾਂ ਨੂੰ ਵੀ ਬੇਨਤੀ ਕੀਤੀ ਆ ਜਿਹੜੇ ਜੇਆ ਉਹਨਾਂ ਨੂੰ ਵੀ ਬੇਨਤੀ ਕੀਤੀ ਪਰ ਕੋਈ ਵੀ ਸੁਣਾਈ ਨਹੀਂ ਹੋ ਰਹੀ ਸਰਕਾਰ ਦਾ ਕੋਈ ਧਿਆਨ ਨਹੀਂ ਦਿੰਦਾ ਇਸ ਕਰਕੇ ਅਸੀਂ ਦੁਖੀ ਹੋ ਕੇ ਲੋਕ ਜਿਹੜੇ ਆ ਏ ਰਾਹ ਤੈਨੂੰ ਤੋਰ ਰਿਹਾ ਵੀ ਧਰਨਾ ਬਰਦਾਸ਼ਤ ਕਰਨਾ ਪਾ। ਕੀ ਲੱਗਦਾ ਹਨ ਵੇਲੇ ਸਮੇਂ ਦੇ ਵਿੱਚ ਮoure ਬੋਟਾ ਲੋਕਾਂ ਨੂੰ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਆ ਪਰ ਅੱਜ ਤੋਂ 15 ਦਿਨ ਤੋਂ ਪਾਣੀ ਤਾਂ ਵੀ ਸਾਹ ਜਲੋ। ਦੇਖੋ ਅਸਲ ਦੇ ਵਿੱਚ ਤੁਸੀਂ ਰੋਜ਼ ਹੀ ਤੁਹਾਡਾ ਵਾਅਦਾ ਪੈਂਦਾ ਲੋਕਾਂ ਦੇ ਨਾਲ ਬਾਅਦ ਇਹ ਜਿਹੜੀ ਸਰਕਾਰ ਆਈ ਸੀ ਬਦਲਾਅ ਦੇ ਨਾਂ ਤੇ ਕਹਿੰਦੇ ਬਦਲਾਅ ਕਰ ਦੇਣਾ ਬਦਲਾਅ ਕਰ ਦੇਣਾ ਅੱਜ ਸਾਡੇ ਫਲੋਰ ਦੇ ਵਿੱਚ ਜਿਹੜਾ ਰਾਜਸਥਾਨ ਬਣ ਗਿਆ ਇੱਥੇ ਪਾਣੀ ਲੋਕਾਂ ਨੂੰ ਮੈਰਿਆ ਇਹਦੋਂ ਪਰੇ ਬਦਲਾਅ ਹੋ ਕੀ ਕਰ ਦੇਣਾ ਲੋਕਾਂ ਨਾਲ ਵਾਅਦਾ ਕੀਤਾ ਸੀ ਬੀਬੀਆਂ ਨੂੰ ਹਜ਼ਾਰ-ਹਜ਼ਾਰ ਰੁਪਏ ਦੇਵਾਂਗੇ ਅਜੇ ਤੱਕ 1400 ਰੁਪਏ ਦਾ ਤਾਂ ਹੋਰ ਕਈ ਬੰਗਾ ਏਦਾਂ ਨਹੀਂ ਆ ਜਿਹੜੇ ਵਾਅਦੇ ਕਰਕੇ ਰਾਜਗਦੀ ਤੇ ਬਹਿ ਗਿਆ ਲੋਕਾਂ ਦਾ ਚੇਤਾ ਭੁੱਲ ਜਾਂਦਾ ਇਸ ਕਰਕੇ ਅੱਜ ਨਰੈਗਨ ਵੋਟਾਂ ਤੋਂ ਬਿਨਾ ਲੋਕ ਜਿਹੜੇ ਅੱਜ ਲਾਂਲੜੇ ਤਿਆਰ ਮਿਰਮਲਾ ਕੁਮਾਰ ਜੀ ਕੀ ਮਸਲਾ ਹੈ ਜੀ ਪਾਣੀ ਦਾ ਮਸਲਾ ਹੈ ਸਾਰ ਸਾਡੇ 15 ਦਿਨ ਤੋਂ ਹੋ ਗਿਆ ਕਿ ਪਾਣੀ ਨਹੀਂ ਆ ਰਿਹਾ ਪਾਣੀ ਪੀਣ ਤੋਂ ਵੀ ਤਰਸੇ ਹੋਇਆ ਤੇ ਬੱਚੇ ਨਾਣ ਤੋਂ ਵੀ ਤਰਸੇ ਆ ਉੱਪਰੋਂ ਗਰਮੀ ਦਾ ਮੌਸਮ ਹੈ ਬਿਲਕੁਲ ਵੀ ਪਾਣੀ ਨਹੀਂ ਆ ਰਿਹਾ ਜਿਹੜਾ ਨੇ ਸ਼ਿਕਾਇਤ ਕਿਸੇ ਨੂੰ ਕੀਤੀ ਸ਼ਿਕਾਇਤ ਜਿਲਾਫਤ ਉਹਨੂੰ ਕੀਤੀ ਸੀਗੀ ਪ੍ਰਧਾਨ ਸਾਹਿਬ ਨੂੰ ਉਹਨਾਂ ਕੋਲ ਵੀ ਗਏ ਸੀਗੇ ਕਹਿੰਦੇ ਸੀ ਕੋਈ ਨਹੀਂ ਮਸਲਾ ਜ਼ਰੂਰ ਹੱਲ ਹੋਊਗਾ ਪਰ ਸਾਡੇ ਤੱਕ ਪ੍ਰਧਾਨ ਸਾਹਿਬ ਨਹੀਂ ਪਹੁੰਚੇ ਹੈਗੇ ਕੋਈ ਵੀ ਮਤਲਬ ਨਵੰਦਾ ਹਜੇ ਤੱਕ ਸਾਡੇ ਤੱਕ ਨਹੀਂ ਪਹੁੰਚਿਆ ਹੈਗਾ ਜਦ ਕਿ ਵੋਟਾਂ ਲੈਣੀਆਂ ਨੇ ਵੋਟਾਂ ਲੈਣ ਦੇ ਟਾਈਮ ਤੱਕ ਆਂਦੇ ਨੇ ਉਸ ਤੋਂ ਬਾਅਦ ਕੋਈ ਵੀ ਫਲੋਰ ਦੇ ਇਸ ਮੱਲੇ ਦੇ ਵਿੱਚ ਨਹੀਂ ਵਿੜਦਾ ਹੈਗਾ ਸਾਡਾ ਮਸਲਾ ਜਿਹੜਾ ਪਾਣੀ ਦਾ ਹੈ ਜ਼ਰੂਰ ਹੱਲ ਕੀਤਾ ਜਾਵੇ ਕਿ ਫਲੋਰ ਦੇ ਵਿੱਚ ਇਸ ਪਾਣੀ ਪਹੁੰਚਿਆ ਹੋਣਾ ਚਾਹੀਦਾ ਹੈ ਮੇਰਾ ਨਾਮ ਬਲਵੀਰ ਚੰਦ ਬਾੜ ਨੰਬਰ 14 ਸਾਡੇ ਜਿਹੜੇ ਪਾਣੀ ਦੀ ਕਲੇਤਿਆ ਇਹ ਬਹੁਤ ਜ਼ਿਆਦਾ ਲੋਕ ਤਰਫੇ ਪਏ ਨੇ ਪਾਣੀ ਨੂੰ ਜਿਹੜੇ ਸਾਡੇ ਨਗਰ ਕੌਂਸਲ ਦੇ ਜਾਂ ਬਾਟਰ ਸਪਲਾਈ ਦੇ ਅਫਸਰ ਆ ਉਹਨਾਂ ਨੇ ਵੀ ਸ਼ਿਕਾਇਤ ਕਰ ਦਿੱਤੀ ਲੇਕਿਨ ਉਹਨਾਂ ਦੇ ਕੰਨਾਂ ਤੱਕ ਜੋ ਨਹੀਂ ਸਰਕੇ ਉਹੜਾ ਬਾਟਰ ਸਪਲਾਈ ਦਾ ਅਫਸਰ ਸੀ ਉਹ ਕਹਿੰਦਾ ਘਰ ਦੇ ਵਿੱਚ ਸਮਰਸੀ ਵਾਲੇ ਨਹੀਂ ਲਾਉਣਾ ਚਾਹੀਦਾ ਇਹ ਗੈਰ ਕਾਨੂੰਨੀ ਆ ਮੈਂ ਕਹਿੰਦਾ ਕਿ ਅੱਜ ਘਰਾਂ ਦੇ ਵਿੱਚ ਆ ਕੇ ਦੇਖੇ ਤੇ ਜੇ ਸਮਰਸੀ ਵਾਲਾ ਲੋਕ ਲਾਉਣ ਤਾਂ ਹੋਰ ਦਰਿਆ ਤੋਂ ਪਾਣੀ ਲੈ ਕੇ ਆਉਣ ਉਹਦੀ ਜ਼ਿੰਮੇਵਾਰੀ ਬਣਦੀ ਆ ਪਾਣੀ ਪਹੁੰਚਾਉਣਾ ਘਰਾਂ ਦੇ ਵਿੱਚ ਨਹੀਂ ਤਾਂ ਚਾਹੇ ਘੜਿਆ ਚ ਲੈ ਕੇ ਆਵੇ ਜਾਂ ਟੈਂਕਰ ਚ ਲੈ ਕੇ ਆਵੇ ਜਾਦਾ ਅਫਸਰ ਮਨਾ ਕਰਦੇ ਕਿ ਸਮਰਥੀਵਾਲ ਨਾ ਲਾਓ ਕਿ ਲੋਕ ਕੀ ਕਰਨ ਜਿਹੜੇ ਸਾਡੇ ਕਾਉਂਸਲਰ ਆ ਜਾਂ ਸਾਡਾ ਪ੍ਰਧਾਨ ਆ ਉਹਦੀ ਜ਼ਿੰਮੇਵਾਰੀ ਬਣਦੀ ਆ ਲੋਕਾਂ ਪਰ ਦੀ ਤੇ ਵੋਟਰ ਮੰਗਰ ਤਾਂ ਆ ਜਾਂਦੇ ਆ ਅਸੀਂ ਤੁਹਾਡੇ ਲਈ ਬਹੁਤ ਕੁਝ ਕਰਾਂਗੇ ਅਸੀਂ ਤੁਹਾਨੂੰ ਫਰੀ ਇਲਾਜ ਵੀ ਦੇਵਾਂਗੇ ਕੋਈ ਨਹੀਂ ਪੁੱਛਦਾ ਇਲਾਜ ਦਾ ਇੱਥੇ ਪਾਣੀ ਨਹੀਂ ਦੇ ਸਕਦੇ ਤਾਂ ਇਲਾਜ ਉਹਨਾਂ ਨੇ ਕਿੱਥੋਂ ਦੇਣਾ ਮੈਂ ਇਹਨਾਂ ਕੋਲ ਕਹਿੰਦਾ ਹੋਇਆ ਇਹਨਾਂ ਸਾਰੇ ਲੋਕਾਂ ਦੀ ਤਰਫੋਂ ਪ੍ਰਧਾਨ ਨੂੰ ਅਕਸਰਾਂ ਨੂੰ ਜਾਂ ਫਿਰ ਮੰਤਰੀ ਸਾਹਿਬਾਨਾਂ ਨੂੰ ਇਹ ਬੇਨਤੀ ਕਰਦਾ ਕਿ ਪਾਣੀ ਦੀ ਸਮੱਸਿਆ ਨੂੰ ਦੂਰ ਕੀਤਾ ਜਾਵੇ ਇੱਥੇ ਟਿਊਬਲ ਦਾ ਪ੍ਰਬੰਧ ਕੀਤਾ ਜਾਵੇ